ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆਪਣੇ ਬਾਈ ਗੁਰਪ੍ਰੀਤ ਸਿੰਘ ਦੇ ਕੋਲ।
ਕਿਆ ਹਾਲ ਹੈ ਜੀ?
ਤੇ ਜਿੱਦਾਂ ਤੁਸੀਂ ਦੇਖਦੇ ਹੀ ਹੋ ਬਾਈ ਨੂੰ, ਬਾਈ ਆਪਣੇ ਨਾਲ ਹੀ ਹੁੰਦੇ ਨੇ। ਤੇ ਪਹਿਲਾਂ ਵੀ ਆਪਾਂ ਕਈ ਵਾਰ ਆ ਕੇ ਇਹਨਾਂ ਦੇ ਫਾਰਮ ਉੱਤੇ ਵਲੌਗ ਬਣਾਇਆ ਸੀਗਾ ਜਦੋਂ ਇਹਨਾਂ ਨੇ ਕੰਮ ਸਟਾਰਟ ਕੀਤਾ ਸੀਗਾ। ਹੁਣ ਇਹਨਾਂ ਨੇ ਸਾਰਾ ਅਰੇਂਜਮੈਂਟ ਸਾਰਾ ਓਕੇ ਕਰਤਾ ਹੀ ਆ ਤੇ ਸਾਰੇ ਬੂਟੇ ਲਾਤੇ ਨੇ। ਤੇ ਹੋਰ ਬਾਕੀ ਕਿਹੜੇ ਕਿਹੜੇ ਆਪਾਂ ਨੇ ਇਹਨਾਂ ਨੇ ਫਲਾਂ ਦੇ ਬੂਟੇ ਵੀ ਲਾਏ, ਕਾਫੀ ਚੀਜ਼ਾਂ ਲਾਈਆਂ ਨੇ, ਉਹ ਆਪਾਂ ਸਾਰੀਆਂ ਵਲੌਗ ਦੇ ਵਿੱਚ ਜਦੋਂ ਅੱਗੇ ਜਾਵਾਂਗੇ ਆਪਾਂ ਸਾਰੀ ਗੱਲਬਾਤ ਕਰਦੇ ਜਾਵਾਂਗੇ ਗੁਰਪ੍ਰੀਤ ਸਿੰਘ ਦੇ ਨਾਲ।
ਆ ਰਹੀਆਂ ਜੀ ਇਹ ਆ ਬਾੜ ਵੱਢਣ ਵਾਲੀ ਆ, ਆਹ ਮੋਟੇ ਟਾਹਣੇ ਵਾਲੀ।
ਆ ਰਹੀਆਂ ਆ ਜਿਹੜੀ ਆ ਸਾਈਡ ਤੇ ਬੜਾ ਵੱਢਦੇ ਹੈ,
ਹਾਂਜੀ, ਉਹ ਇਹ ਜੀ ਸੀਗੀ ਪਹਿਲਾਂ, ਹੁਣ ਇਹ ਜੀ ਬਣਾਈ ਹੈ।
ਇਹ ਫਿਰ ਚੱਲਦੀ ਕਿੱਦਾਂ ਗੁਰਪ੍ਰੀਤ ਇਹ?
ਬੈਟਰੀਆਂ ਹੀ ਆ ਪਿੱਛੇ।
ਮਤਲਬ ਇਹ ਔਨ ਕਰਨੀ ਪੈਣੀ।
ਹਾਂਜੀ।
ਦੇਖੋ ਮਿੱਤਰੋ ਕਿੰਨਾ ਐਡਵਾਂਸ ਹੋ ਗਏ ਨੇ ਚੀਜ਼ਾਂ। ਆ ਵੀ ਉਹੀ ਚੀਜ਼ ਹੈ,
ਇਹ ਬਾੜ ਵੱਢਣ ਵਾਲੀ ਹੈ, ਇਹ ਇੱਦਾਂ ਚੱਲਦੀ ਹੈ ਉਰੇ ਤੇ।
ਇੱਦਾਂ ਸਹੀ ਗੱਲ ਹੋ ਗਈ ਆ। ਇਹ ਆਹ ਵਾਲੀ ਮੇਰੇ ਤੋਂ ਜਿਹੜੀ ਸਾਈਡ ਤੇ ਵਾੜ ਲੱਗੀ ਵੀ ਨਾ, ਦੇਖੋ ਇੱਧਰ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ ਆਹ ਵਾੜ ਲਗਭਗ ਤੁਸੀਂ ਜਿੰਨੇ ਵੀ ਨਾ ਇਟਲੀ ਵਿੱਚ ਘਰ ਦੇਖਦੇ ਹੋਵੋਗੇ, ਇਹ ਸਾਰਿਆਂ ਦੇ ਵਿੱਚ ਲਗਭਗ ਲੱਗੀ ਹੁੰਦੀ ਹੈ ਬਾਉਂਡਰੀ। ਇੱਥੇ ਕੰਧਾਂ ਕਰਨ ਦਾ ਰਿਵਾਜ ਥੋੜ੍ਹਾ ਘੱਟ ਹੈ, ਇੱਦਾਂ ਦੀ ਬਾੜ ਕਰਨ ਦਾ ਰਿਵਾਜ ਵੱਧ ਹੈ। ਤੇ ਇਹਨੂੰ ਵੱਢਣ ਵਾਸਤੇ ਜਾਂ ਤਾਂ ਹਥਿਆਰ ਫਿਰ ਆਪ ਲੈਣੇ ਪੈਂਦੇ ਨੇ ਤੇ ਜਾਂ ਫਿਰ ਮਤਲਬ ਵੀ ਨਾ ਜਿਵੇਂ ਜਿਹੜੇ ਗਾਰਡਨ ਦਾ ਜਰਦੀ ਨਿਆਰੀ ਦਾ ਕੰਮ ਕਰਦੇ ਆ ਉਹਨਾਂ ਦਾ ਕੰਟੈਕਟ ਕਰਨਾ ਪੈਂਦਾ, ਉਹ ਆ ਕੇ ਵੱਢ ਕੇ ਜਾਂਦੇ ਨੇ। ਤੇ ਬਾਕੀ ਲੱਗੇ ਹੋਏ ਨੇ ਗੁਰਪ੍ਰੀਤ, ਉਹਨਾਂ ਨੇ ਇੱਥੇ ਤੱਕ ਵੱਢਤਾ, ਉਹਦੇ ਅੱਗੇ ਆਪਣਾ ਹਰਮਸ ਵੀ ਲੱਗਿਆ ਹੋਇਆ ਵੱਢਣ ਵਾਸਤੇ। ਕਿਉਂਕਿ ਟਰੈਕਟਰ ਬਹੁਤ ਸੋਹਣਾ ਯਾਰ ਆਹ ਹੈ।
ਹਾਂਜੀ।
ਟਰੈਕਟਰ ਦੇਖੋ ਮੇਰੇ ਤੋਂ ਪਹਿਲਾਂ ਤੁਹਾਨੂੰ ਦਿਖਾਉਣਾ ਮੈਂ, ਤੁਸੀਂ ਵੱਡੇ ਵੱਡੇ ਟਰੈਕਟਰ ਜੌਂਡੀਅਰ ਦੇ ਬਹੁਤ ਦੇਖੇ ਹੋਣੇ ਆ। ਆਹ ਹੁੰਦਾ ਮਿਨੀ ਜੌਂਡੀਅਰ X165 John Deere. ਤੇ ਇਹ ਵਾਲਾ ਟਰੈਕਟਰ ਮਿੱਤਰੋ ਇਹ ਕੰਮ ਆਉਂਦਾ ਹੈ ਜਿਹੜਾ ਘਾਹ ਵੱਢਣ ਦਾ, ਜਿਹੜੀ ਆਪਣੀ ਗਾਰਡਨ ਦਾ ਘਾਹ ਹੁੰਦਾ ਨਾ, ਉਹ ਵੱਢਣ ਦਾ ਕੰਮ ਆਉਂਦਾ ਹੈ। ਤੇ ਬਾਕੀ ਹੁਣ ਮੈਂ ਤੁਹਾਨੂੰ ਮਿਲਾਉਣਾ ਆਪਣੇ ਜੋਧ ਬਾਈ ਦੇ ਨਾਲ, ਜੋਧ ਸਿੰਘ। ਹੋਰ ਜੋਧ ਠੀਕ ਠਾਕ ਵਧੀਆ?
ਐਨ ਵਧੀਆ।
ਕਹਿੰਦਾ ਅਸੀਂ ਮਿਹਨਤੀ ਜੱਟਾਂ ਦੇ ਪੁੱਤ ਕਣਕ ਬੰਨੇ ਰੰਗ ਦੇ ਮਿੱਤਰੋ, ਬੱਲੀਏ ਤੂੰ ਮਾਣ ਨਾ ਕਰੀ। ਇਹ ਗੱਲ ਢੁਕਦੀ ਹੈ ਮਿੱਤਰੋ ਜੱਟਾਂ ਦੇ ਪੁੱਤਾਂ ਦੇ ਉੱਪਰ, ਸਹੀ ਗੱਲ ਹੈ ਜੀ ਉਸਿਆਂ।
ਸਹੀ ਗੱਲ।
ਤੇ ਆਹ ਦੇਖੋ ਜੱਟਾਂ ਦਾ ਪੁੱਤ ਕੀ ਕਰਦਾ। ਇਹ ਹੁਣ ਨਾ ਵੀਡੀਓ ਬਣਦੀ ਹੈ, ਹੁਣ ਦੇਖਦਾ ਵੀ ਹੈ ਨਹੀਂ ਇੱਧਰ ਨੂੰ।
ਛੱਡੋ। ਨਹੀਂ, ਮੈਨੂੰ ਪਤਾ ਹੀ ਨਹੀਂ।
ਤਾਂ ਹੀ ਮਾੜਾ ਮੈਂ ਚਲਾ ਕੇ ਦੇਖ ਲਵਾਂ।
ਮੈਂ ਕਹਿੰਦਾ ਉਹ ਤੁਸੀਂ ਉਹਨਾਂ ਚ ਨੂੰ ਨਿਬੇੜ ਦਿੰਦੇ ਆਪਾਂ।
ਗੁਰਪ੍ਰੀਤ ਕਿੱਦਾਂ ਚੱਲਦੀ ਇਹ?
ਬਸ ਇੱਦਾਂ ਹੀ ਹੈ, ਆਹ ਇਹਦਾ ਲੌਕ ਹੈ।
ਆਹ ਲੌਕ ਇਹਦਾ ਫੜਨਾ ਇੱਥੋਂ
ਹਾਂਜੀ।
ਦੋਵੇਂ ਹੱਥ ਨਾਲ ਬਾਅਦ ਚੱਲਣੀ ਆ।
ਤੇ ਆਹ ਦਬਣਾ ਇੱਦਾਂ ਹੈ,
ਹਾਂਜੀ।
ਮੰਨ ਲਓ ਇੱਦਾਂ ਚੱਲਣੀ ਇੱਥੋਂ ਇਹ,
ਬਰਾਬਰ ਤੇ ਕੱਟਣੀ ਪਿੱਛੇ ਜਿੱਦਾਂ ਬਰਾਬਰ ਹੋਣਾ।
ਉੱਪਰੋਂ ਆਓ ਥੱਲੇ ਨੂੰ।
ਹਾਂਜੀ।
ਜਾਣੀ ਕਿ ਸਾਈਡਾਂ ਇੱਦਾਂ ਨਹੀਂ ਕਰ ਦੇਣੀਆਂ।
ਹਾਂਜੀ ਹਾਂਜੀ, ਬਸ।
ਹੂੰ।
ਠੀਕ ਹੋ ਗਿਆ।
ਪੁੰਤਲ ਉੱਚੇ ਕਰਨਾ, ਪੁੰਤਲ ਉੱਚੇ। ਕਿਆ ਕੁਝ ਕਰ।
ਆ ਰਹੀ ਹੈ ਮੋਟੇ ਟਾਹਣੇ ਵਾਲੀ।
ਅੱਛਾ।
ਤੇ ਇੱਧਰ ਲੱਗੇ ਹੋਏ ਨੇ ਆਹ ਵਾਲੇ ਓਲੀਵੀਆ ਦੇ ਬੂਟੇ, ਜਿਹਨੂੰ ਜੈਤੂਨ ਵੀ ਕਹਿ ਦਿੰਦੇ ਹਨਾ।
ਹਾਂਜੀ। ਹਾਂਜੀ।
ਤੇ ਦੇਖੋ ਮਹੀਨਾ ਕਿਹੜਾ ਚੱਲਦਾ, ਮਹੀਨਾ ਚੱਲਦਾ ਮਈ ਦਾ ਮਹੀਨਾ ਚੱਲਦਾ। ਤੇ ਮਈ ਦੇ ਮਹੀਨੇ ਦੇ ਵਿੱਚ ਨਾ ਬੂਰ ਆ ਜਾਂਦਾ ਸਾਰੇ, ਮਤਲਬ ਵੀ ਜਿੰਨੇ ਫਲ ਫੁੱਦਿਆਂ ਆ ਜਾਂਦਾ। ਨੇੜੇ ਲਓ ਕੈਮਰਾਮੈਨ, ਆਹ ਦੇਖੋ ਇੱਧਰ, ਇਹ ਓਲੀਵੀਆਂ ਦੇ ਨਾ ਬੂਰ ਹੈ ਜਿਹੜੇ, ਇਹਨੂੰ ਓਲੀਵੇ ਲੱਗਣਾ ਬਾਅਦ ਵਿੱਚ। ਤੇ ਉਰੇ ਵੀ ਹੁੰਦਾ ਹੀ ਆ ਨਾ। ਮੈਂ ਪਿਛਲੇ ਹਫ਼ਤੇ ਦੀ ਗੱਲ ਹੈ, ਜਦੋਂ ਮੀਂਹ ਉਤਰ ਲੱਗਿਆ ਸੀ, ਮੈਂ ਗੁਰਪ੍ਰੀਤ ਨਾਲ ਗੱਲ ਕੀਤੀ ਤੇ ਗੁਰਪ੍ਰੀਤ ਕਹਿੰਦਾ ਵੀਰੇ ਜੋ ਮਰਜ਼ੀ ਹੋ ਜਾਵੇ, ਕਹਿੰਦਾ ਹੁਣ ਮਹੀਨਾ ਕਿ ਮੀਂਹ ਨਾ ਪਵੇ ਨਾ ਹਵਾ ਚੱਲੇ, ਕਹਿੰਦਾ ਸਾਡਾ ਕਹਿੰਦੇ ਬੂਰ ਝੜ ਜਾਣਾ, ਕਹਿੰਦਾ ਨਹੀਂ ਵੀਰੇ। ਇਹ ਵੀ ਦਿੱਕਤ ਪੈਂਦੀ ਹੈ ਨਾ।
ਹਾਂਜੀ।
ਤੇ ਬਾਕੀ ਗੁਰਪ੍ਰੀਤ ਹੋਰ ਕਿਹੜੇ ਕਿਹੜੇ ਬੂਟੇ ਲਾਏ ਨੇ ਆਪਾਂ ਨੇ?
ਹੋਰ ਕਾਫੀ ਲਾਏ ਆ ਜੀ। ਆਹ ਤਾਂ ਫਰੂਟ ਆ ਜੀ, ਆਜੋ ਦਿਖਾਵਾਂ। ਆਹ ਮਿਕਸ ਜਿਹਾ ਫਰੂਟ ਆ ਜੀ, ਹਜੇ ਲੱਗਿਆ ਨਹੀਂ, ਬੂਰੇ ਆਇਆ ਵਾ।
ਇੱਧਰ ਵਾਲਾ ਹੈ
ਐਲ ਵੀ ਕੋਕੇ ਆਹ ਫੀਲਾ ਸਾਰਾ ਪਰਲਾ ਪੇਸ ਕੇ
ਜਾਣੀ ਕਿ ਮਿੱਤਰੋ ਆਹ ਦੇਖੋ ਜਿਹੜਾ ਆਹ ਵਾਲੀ ਲਾਈਨ ਹੈ ਸਾਰੀ ਲੱਗੀ ਵੀ ਹੈ, ਓਲੀਵੀਆਂ ਦੇ ਬੂਟੇ ਲੱਗੇ ਹੋਏ ਆ। ਗੁਰਪ੍ਰੀਤ ਚਾਰੇ ਪਾਸੇ ਘੁੰਮਦੇ।
ਐ ਚਾਰੇ ਪਾਸੇ ਘੁੰਮਦੇ।
ਕਿੰਨੇ ਬੂਟੇ ਹੁਣ ਓਲੀਵੀਆਂ ਦੇ ਗਿਣੇ ਤਾਂ ਹੋਣੇ ਤੁਸੀਂ?
350 400 ਬੂਟਾ ਜੀ ਥੱਲੇ ਨੂੰ ਵੀ ਹੈ ਓਲੀਵੇ ਦਾ ਜੀ।
350 400 ਬੂਟਾ ਓਲੀਵੀਆਂ ਦਾ ਬੂਟਾ ਲੱਗਿਆ ਹੋਇਆ। ਤੇ ਆਹ ਕਾਹਦੇ ਬੂਟੇ ਹੈ?
ਇਹ ਹੈਗੇ ਆ ਜੀ ਐਲਬੀ ਕੋਕੇ, ਛੋਟੇ ਆੜੂ।
ਅਲਬੀਕੋ, ਛੋਟੇ ਆੜੂ ਮਿੱਤਰੋ, ਛੋਟੇ ਆੜੂ।
ਉਹ ਹੈਗੇ ਆ ਪੇਸ ਕੇ,
ਆੜੂ ਨੂੰ ਇਟਲੀ ਦੇ ਵਿੱਚ ਅਲਬੀ ਕੋਕਾ ਕਹਿ ਦਿੰਦੇ ਆ। ਦੇਖੋ ਲੱਗਿਆ ਵੀ ਦੇਖੋ ਇੱਕ, ਆਹ ਦੇਖੋ, ਆਹ ਦੇਖੋ ਆੜੂ
ਹਜੇ ਬਰੀਕ ਹੈ,
ਬਰੀਕ ਨਹੀਂ ਹਲੇ ਕੱਚਾ ਹੈ, ਹੌਲੀ ਹੌਲੀ ਪੱਕੂਗਾ ਬਾਈ, ਛੋਟਾ ਹੈ।
ਕੱਚਾ ਹੈ।
ਤੇ ਬਾਕੀ ਇਹ ਸਾਰਾ ਇਹ ਫਰੰਟ ਤੇ ਪਲਾਟ ਹੈ। ਹਲਦੀ ਲੱਗੀ ਗੁਰਪ੍ਰੀਤ? ਹਾਂ,
ਨਹੀਂ, ਇਹ ਤਾਂ ਉਹ ਹੈ, ਉਹਨੇ ਬਣਾਇਆ ਵਾ ਬੱਤਕਾਂ ਬੁੱਤਕਾਂ ਵਾਸਤੇ, ਮੱਛੀਆਂ ਵਾਸਤੇ।
ਬੱਤਕਾਂ ਵਾਸਤੇ, ਬੱਤਕਾਂ ਵਾਸਤੇ।
ਆਹ ਹੈਗੇ ਆ ਬੇਰੀਆਂ, 1 2 3 ਉਧਰ ਨੂੰ,
ਆਹ ਕਾਹਦੇ? ਮੈਂ ਕਹਿੰਦਾ ਤੂਤਣੀ ਨਹੀਂ ਗਿਆ,
ਜਿਹਨੂੰ ਬੇਰੀਆਂ ਕਹਿੰਦੇ ਹੁੰਦੇ, ਜਿਹਦਾ ਆਪਾਂ ਮਰਤੀਲੋ ਉਹ
ਤੂਤਣੀ ਤੂਤਣੀ ਹੈ ਇਹ।
ਆਹ ਕੱਚੀ ਆ, ਮੈਂ ਤੁਹਾਨੂੰ ਪੱਕੀ ਜਿਹੀ ਤੋੜ ਕੇ ਦਿੰਦਾ ਇੱਕ।
ਆਹ ਦੇਖੋ ਮਿੱਤਰੋ, ਕਹਿੰਦਾ ਤੂਤਕ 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 ਤੂਤੀਆਂ, ਉਹ ਗਾਣਾ ਸੀਗਾ, ਬਹੁਤ ਚੱਲਿਆ ਸੀ ਗਾਣਾ ਉਹ। ਇਹ ਆਹ ਵਾਲੀ ਤੂਤਣੀ ਆ, ਇਹ ਬਹੁਤ ਖਾਧੀਆਂ ਸੀ ਪੰਜਾਬ ਦੇ ਵਿੱਚ ਵੀ।
ਇਹ ਤੋੜਤੀਆਂ ਸੀ ਕੱਲ੍ਹ, ਤੋੜ ਕੇ ਲੈ ਕੇ ਗਏ ਆ। ਹਾਂ, ਖਾ ਕੇ ਦੇਖੋ ਬਲੂਬੇਰੀ।
ਆਹ ਦੇਖੋ ਮਿੱਤਰੋ ਬਲੂਬੈਰੀ, ਕਹਿੰਦਾ ਖੇਤ ਨੇ ਇਟਲੀ 'ਚ ਬਲੂਬੈਰੀ ਦੇ, ਜਿਹਦੇ ਸਿਰ ਤੋਂ ਮੈਂ 3-4 ਕੰਪੈਨਾਂ ਪਾ ਲਈਆਂ। ਤੁਸੀਂ ਕਮੈਂਟ ਕਰਿਓ ਮਿੱਤਰੋ, ਜਿਹੜਾ ਜਿਹੜਾ ਵੀਰਾਂ ਭੈਣਾਂ ਨੇ ਨਾ ਆਪਣੇ ਤੂਤਨੀਆਂ ਖਾਧੀਆਂ ਨੇ ਆਪਣੇ ਬਚਪਨ ਦੇ ਵਿੱਚ। ਅਸੀਂ ਬਹੁਤ ਖਾਧੀਆਂ ਤੂਤਨੀਆਂ, ਜਾਮਣਾ, ਬੇਰ ਬਹੁਤ ਖਾਧੇ ਆ
ਇੱਧਰ ਪਿਆਜ਼ ਉੱਥੇ ਤੱਕ, ਫਿਰ ਅੱਗੇ ਮਟਰ ਹੈ।
ਅਸੀਂ। ਸਾਰੇ ਪਿਆਜ਼ ਲੱਗੇ ਹੋਏ ਆ, ਅੱਗੇ ਮਟਰ ਹੈ।
ਹਾਂ ਜੀ, ਤੋੜਿਆ ਮੈਂ ਤੁਹਾਡੇ ਲਈ,
ਹਾਂ
ਕਿਸੇ ਤਾਂ ਤੋੜਿਆ।
ਠੀਕ ਹੋ ਗਿਆ। ਤੇ ਬਾਕੀ ਇਹਦਾ ਉੱਪਰ ਵਾਲਾ ਪਲਾਟ ਹੋ ਗਿਆ ਆਪਣਾ ਹਨਾ, ਥੱਲੇ ਵੀ ਕਰਤੀ ਤਿਆਰੀ।
ਆਈਏ ਉੱਪਰ। ਹਾਂਜੀ, ਥੱਲੇ ਵੀ ਆਜੋ, ਦਿਖਾ ਕੇ ਲਿਆਉਂਦਾ।
ਠੀਕ, ਇਧਰ ਨੂੰ ਆ ਜਾਓ।
ਇੱਧਰ ਨੂੰ ਚੱਲੀਏ ਜਾਂ ਇੱਧਰ ਨੂੰ?
ਹਾਂ ਇਧਰ ਨੂੰ ਹਰਮਨ ਪਹਿਲਾਂ ਆਓ ਦੇਖੋ, ਆਓ ਦੇਖੋ ਮਿੱਤਰੋ, ਹਰਮਨ ਲੈ ਰਿਹਾ ਪੂਰੀਆਂ ਪੂਰੀਆਂ ਫੀਲਿੰਗ ਅੱਜ ਹੈ।
ਹਰਮਨ ਦਾ ਲੈਣਾ ਬਲੌਗ।
ਤੇ ਇੱਧਰ ਆ ਹੈਗਾ ਵਿੱਚ ਵਿੱਚ ਬਣਿਆ ਹੋਇਆ ਛੱਪੜ ਥੋੜਾ ਛੋਟਾ ਜਿਹਾ, ਇਹਦੇ ਵੀ ਬੱਤੀਆਂ ਵਗੈਰਾ ਛੱਡੀਆਂ ਹੋਈਆਂ ਸੀਗੀਆਂ ਪਹਿਲਾਂ, ਜਿਹੜਾ ਕੋਈ ਪਹਿਲਾਂ ਮਾਲਕ ਸੀਗੀਆਂ।
ਹਾਂ ਜੀ, ਉਧਰ ਤੂੰ ਹੋ ਜਾ ਤਿਆਰ, ਫਿਰ ਚੱਲਿਆ ਬੇ।
ਤੇ ਗੁਰਪ੍ਰੀਤ ਹੁਣ ਤੇਰਾ ਕੀ ਇਰਾਦਾ ਛੱਡਣ ਦਾ ਬੱਤੀਆਂ ਬੁੱਤੀਆਂ ਵਿੱਚ ਇਹਦੇ?
ਅਜੇ ਸਾਫ਼ ਕਰਨਾ ਸੀ ਆਹ ਤਾਂ ਬੰਦੇ ਕਰ ਦੇਣਾ, ਉਹ ਛੋਟਾ ਹੈਗਾ ਉੱਥੇ, ਉਹ ਛੋਟਾ ਰੱਖ ਲਾਂਗੇ।
ਹਾਂ ਹਾਂ, ਉਧਰ ਰੱਖਿਆ ਬੱਤੀਆਂ ਨਾ।
ਹਾਂ ਜੀ, ਇਹ ਤਾਂ ਜ਼ਿਆਦਾ ਬੜਾ ਜੁਗਾੜ ਆ, ਫਿਰ ਸਾਂਭਣਾ ਔਖਾ।
ਹਾਂ, ਇਹਨੂੰ ਭਰਦੇ ਹਨਾ ਮਿੱਟੀ ਹਨਾ,
ਮਿੱਟੀ ਨਾਲ ਭਰਾਂਗੇ ਜੀ ਮਾਂ।
ਭਰ ਕੇ ਵਧੀਆ ਇਹ ਵੀ ਪਲਾਟ ਬਣਨਾ ਵਧੀਆ ਇਹਦੇ ਨਾਲ।
ਹਾਂਜੀ, ਪਹਿਲਾਂ ਦਰਖਤ ਵੱਢ ਰਿਹਾ ਹੌਲੀ ਹੌਲੀ, 10 ਕੁ ਵੱਢੇ ਆ ਜੀ।
ਹਾਂ ਹਾਂ ਹਾਂ, ਠੀਕ ਹੋ ਗਿਆ। ਆਪਾਂ ਕੱਟੀ ਮੈਂ ਜਿਹੜਾ ਵਾਲੇ ਬੂਟੇ ਹੈ
ਇਹ ਸਜਾਵਟ ਵਾਲੀ ਹੈ ਥੋੜ੍ਹੇ। ਹਾਂ, ਇਹ ਸਜਾਵਟ ਜੀ ਵਾਲੀ ਹੈ।
ਇਹ ਉੱਤੋਂ ਥੱਲੋਂ ਗਿਰਦਾ, ਥੱਲੇ ਨੂੰ ਗਿਰਦਾ ਹੈ ਨਾ।
ਹਾਂਜੀ,
ਗੁਰਪ੍ਰੀਤ ਆਹ ਕਾਹਦਾ ਬੂਟਾ?
ਇਹ ਜੀ ਕਾਲੀ ਮਿਰਚ ਦਾ ਜੀ।
ਜਿਹੜੀ ਕਾਲੀ ਮਿਰਚ ਆਪਾਂ ਵਰਤਦੇ ਹਾਂ।
ਹਾਂਜੀ ਹਾਂਜੀ, ਉਹ
ਅੱਛਾ, ਲੱਗੀ ਕੱਚੀ ਹਾਲੇ ਤਾਂ ਨਾ।
ਹਜੇ ਕੱਚੀ ਹੈ, ਹੁਣ ਪੜੂਗਾ ਰੰਗ। ਤੇ ਇੱਧਰ ਨੂੰ ਫੀਲਾ ਆ ਸਾਰਾ ਅਨਾਰਾਂ ਦਾ ਉੱਧਰ ਨੂੰ ਹੁੰਦਾ।
ਆਹ ਸਾਰੇ ਬੂਟੇ ਅਨਾਰਾਂ ਦੇ ਹੈ।
ਹਾਂਜੀ।
ਅਨਾਰ ਨੂੰ ਵੀ ਫੁੱਲ ਆਇਆ ਹੋਇਆ ਮਿੱਤਰੋ, ਆਹ ਦੇਖੋ ਅਨਾਰ ਵੀ ਤਿਆਰ ਹੋ ਰਹੇ ਨੇ। ਇਹਨੂੰ ਦੋ ਤਿੰਨ ਲੱਗੇ ਹੋਏ, ਇੱਕ ਤਾਂ ਗੁਰਪ੍ਰੀਤ ਅਨਾਰ ਨਿਕਲਿਆ ਹੈ ਨਾ, ਇੱਕ ਹੈ ਕੋਲ ਸਾਈਡ ਤੇ ਹੋਰ ਹੈ, ਇੱਕ ਥੱਲੇ ਸਾਈਡ ਤੇ ਹੋਰ ਨਿਕਲ ਰਿਹਾ।
ਵਾਹ, ਨਿੱਕਾ ਕਾਕੀਆਂ ਇਹ ਛੋਟੀਆਂ ਛੋਟੀਆਂ।
ਹਾਂ, ਕਾਫੀ ਜ਼ਿਆਦਾ ਫਲ ਆਇਆ ਹੋਇਆ ਨਾ।
ਇਹਨਾਂ ਨੂੰ ਕਰਿਆ ਪਾਇਆ ਇਹਨਾਂ ਨੂੰ ਖਾਦ ਖੂਦ ਜੀ।
ਖਾਦ ਕਿਹੜੀ ਪਾਉਂਦੇ ਹੁੰਦੇ ਆ? ਯੂਰੀਆ ਤਾਂ ਡਾਇਆ ਜਿਵੇਂ ਆਪਣੇ ਇੰਡੀਆ ਵਰਤਦੇ ਹੁੰਦੇ ਆ, ਉਰੇ ਕਿਹੜਾ ਵਰਤਦੇ ਆ?
ਨਹੀਂ, ਬੀਓ ਹੀ ਲਿਆਂਦੀ ਆ ਫਰੂਟੇ ਵਾਸਤੇ ਤਾਂ, ਬਾਕੀ ਸਲਾਦੇ ਵਾਸਤੇ ਤਾਂ ਕੀਮੀਕਲ ਹੀ ਉਹ ਜਿਵੇਂ ਯੂਰੀਆ ਯਾਰੀਆ
ਹਾਂ, ਨਹੀਂ ਇਹਦੇ ਵਾਸਤੇ ਡਾਈ ਪਾ ਰਹੇ ਹੋ ਨਾ।
ਕੀ ਉਹ ਬੀਓ ਵਾਲੀ ਪਾ ਰਹੇ ਆ, ਜਿਹੜਾ ਮਤਲਬ ਵੀ ਉਹਦਾ ਦੀ ਆਉਂਦੀ ਹੈ ਜਾਨਵਰਾਂ ਦੀ ਉਹ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ। ਤੇ ਇੱਧਰ ਵੀ ਬੂਟੇ ਓਲੀਵੇ ਨੇ ਗੁਰਪ੍ਰੀਤ ਦਾ ਵੀ ਹੈ ਨਾ।
ਹਾਂਜੀ, ਉਹ ਬੰਦਾ ਸਾਡਾ ਆਇਆ ਸਪਰੇਅ ਕਰਕੇ ਥੱਕਿਆ।
ਕਿੱਥੇ ਗਿਆ?
ਉਹ ਦੇਖ,
ਇਹ ਹੈਗੇ ਨੇ ਮਿੱਤਰੋ ਸੰਗਤਰੇ।
ਇਹ ਜੀ ਐਕਤੀ ਤੋੜੇ ਨਹੀਂ, ਖੱਟੇ ਜ਼ਿਆਦਾ।
ਹਾਂ,
ਹੁਣ ਤੋੜ ਕੇ ਕਰਾਂਗੇ ਇਹਨਾਂ ਦਾ ਕੁਛ।
ਇਹਨਾਂ ਦਾ ਅਚਾਰ ਵਧੀਆ ਪੈ ਜਾਣਾ, ਗਲ ਗਲ ਦਾ ਅਚਾਰ ਜਿਹੜਾ ਪੈਂਦਾ ਹੁੰਦਾ ਵੱਢ ਕੇ।
ਅੱਛਾ ਜੀ,
ਇਹ ਗੁਰਪ੍ਰੀਤ ਕੀ ਹੈ ਵਰਕਸ਼ਾਪ?
ਬਾਉਰੇ ਸਮਾਨ ਸਮੂਨ ਰੱਖ ਲਈ ਦਾ।
ਠੀਕ ਹੈ ਠੀਕ ਹੈ। ਤੇ ਇੱਧਰ ਮਿਲੋ ਬਾਈ ਜੀ ਨੂੰ, ਇਹ ਬਾਈ ਆ ਰੁੜਕੀ ਤੋਂ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੈ ਜੀ।
ਹੋਰ ਸਰਦੀ ਕਾ ਸਾਰੇ ਤੁਹਾਨੂੰ ਮਿਲਣਾ ਚਾਹੁੰਦੇ ਬਾਈ ਆਪਣੇ।
ਠੀਕ ਹੈ, ਠੀਕ ਹੈ, ਵਧੀਆ ਜੀ।
ਇਹ ਬਾਈ ਸਪਰੇਅ ਕਰਕੇ ਆਏ ਨੇ।
ਹਾਂਜੀ ਹਾਂਜੀ।
ਤੇ ਹੋਰ ਸਭ ਚੜ੍ਹਦੀ ਕਲਾ, ਘਰ ਪਰਿਵਾਰ ਰਾਜੀ ਖੁਸ਼ੀ?
ਚੜ੍ਹਦੀ ਕਲਾ ਜੀ, ਵਧੀਆ। ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਚਲੋ ਬਾਈ ਚੜ੍ਹਦੀ ਕਲਾ ਚਾਹੀਦੀ ਹੈ।
ਹੋਰ ਠੀਕ ਠਾਕ, ਵਧੀਆ ਜੀ।
ਹਾਂਜੀ ਹਾਂ, ਵਧੀਆ ਠੀਕ ਠਾਕ। ਹਾਂਜੀ ਯਾਰ, ਜਾਨਵਰ ਕੋਈ ਵੀ ਹੋਵੇ ਪਿਆਰ ਦਾ ਭੁੱਖਾ ਹੁੰਦਾ ਨਾ ਪੁੱਤਰ।
ਕੱਪੜੇ ਆ ਕੇ ਤੋਂ ਇੱਧਰ ਵੀ ਸਾਰੇ ਓਲੀਵੇ ਆ ਜੀ।
ਆਹ ਕਾਹਦੇ ਬੂਟੇ ਬਾਈ?
ਇਹ ਹੁੰਦੇ ਛੋਟੇ ਛੋਟੀਆਂ ਸੰਤਰੀਆਂ ਜਿਹੀਆਂ ਕਣ ਇਹ।
ਕਮਕੋਤ। ਇਹ ਖਾ ਸਕਦੇ ਹੋ?
ਹਾਂ ਜੀ, ਖਾ ਲਓ। ਆਹ ਦੇਖੋ, ਆਹ ਕੱਚੀ ਜੀ ਹੈ, ਚਲੋ ਦੇਖ
ਆਹ ਇਹ ਕਹਿੰਦੇ ਛਿਲਕਾ ਹੀ ਤਾਰਨਾ, ਇੱਕ ਨਾਲ ਸਿੱਧੇ ਖਾਣੀ ਪੈਂਦੀ ਹੈ।
ਅੱਛਾ, ਇੱਦਾਂ ਹੀ ਸਿੱਧੇ
ਉਹ ਤੇਰਾ ਭਲਾ ਹੋਏ ਬਕੌੜੀ ਦਾ।
ਕੌੜੀ ਹੈ, ਕੱਚੀ ਤੋੜ ਲਈ ਨਾ। ਇਹ ਆ ਇਹਦੇ ਆ, ਇਹ ਹੈਗੀ ਆ ਮੰਦਰੀ ਨੀ
ਮੰਦਰੀ ਸੰਗਤ ਦਾ ਰੂਪ ਹੈ ਨਾ,
ਆ, ਜਿਹੜੀ ਛੋਟੀ ਹੁੰਦੀ ਆ ਮੰਦਰੀ ਨੀ, ਬਿਨਾਂ ਬੀਜ ਵਾਲੀ।
ਇਹਨਾਂ ਦਾ ਬੀਜ ਨਹੀਂ ਹੁੰਦਾ ਹੈਗਾ।
ਤੇ ਆਹ ਹੈਗੇ ਆਪਣੇ ਲੈਮਨਸ,
ਨਿੰਬੂਆਂ ਦੇ ਬੂਟੇ।
ਆਹ ਹੈਗੀਆਂ ਦੋ ਰਾਂਚੀਆਂ, ਬਾਕੀ ਲਾਤੀਆਂ।
ਅਰਾਂਚੀਆਂ ਬੜੇ ਸੰਤਰੇ।
ਬੜੇ ਸੰਤਰੇ।
ਹਾਂਜੀ।
ਤਿੰਨ ਚਾਰ ਤਰ੍ਹਾਂ ਦੇ ਮੇਰੇ ਤੋਂ ਸੰਤਰੇ ਹੀ ਆ। ਇੱਕ ਆਪਾਂ ਜਿਹੜੀ ਖਾ ਕੇ ਦੇਖੇ ਆ, ਉਹ ਨਿੱਕੇ ਨਿੱਕੇ ਜਿਹੇ ਆ, ਉਹ ਇਦਾਂ ਹੀ ਖਾਣੇ, ਉਹਦਾ ਨਾਂ ਪਤਾ ਨਹੀਂ ਟਾਹਲੀ ਕੀ ਕਹਿੰਦੇ ਉਹਨੂੰ।
ਉਹਨਾਂ ਨੂੰ ਪਤਾ ਨਹੀਂ ਯਾਰ।
ਆਹ ਰਾਂਚਾ ਹੋ ਗਿਆ ਤੇ ਆਹ ਹੋ ਗਏ ਮੰਦਰੀਨੀ, ਜਿਹੜੀ ਛੋਟੀ ਹੁੰਦੀ, ਕੋਈ ਬੀਜ ਨਹੀਂ ਹੁੰਦਾ ਹੈਗਾ ਤੇ ਮਿੱਠੀ ਬਹੁਤ ਹੁੰਦੀ ਆ ਰਾਂਚੀਨੀ।
ਆਹ ਨਿੰਬੂ ਬੜੇ ਵਾਲੇ, ਛੋਟੇ ਵਾਲੇ ਲਾਤੇ।
ਇਹ ਹੋ ਗਏ ਨਿੰਬੂਆਂ ਦੇ ਬੂਟੇ। ਇਹ ਬੜੇ ਨਿੰਬੂ ਜਿਹੜੇ ਬੜੇ ਹੋਣੇ ਆ, ਜਾਣੀ ਕਿ ਲਿਮੋਨੇ ਹੋਣਗੇ, ਦੂਏ ਲਾਈਮਸ ਹੁੰਦੇ ਆ ਨਾ।
ਬੜੇ, ਹਾਂਜੀ। ਉਹ ਲੈਮਨ ਹੋਣੇ। ਆਹ ਹੈਗੀ ਆ ਫੀਗੀ ਉੱਪਰ ਹੀ, ਅੰਜੀਰ।
ਅੰਜੀਰ ਜਿਹੜੀ ਕਹਿੰਦੇ ਅੰਜੀਰ ਬਹੁਤ ਟੌਪ ਦੀ ਸਰੀਰ ਵਾਸਤੇ ਮਿੱਤਰੋ। ਆ ਦੇਖੋ, ਜਿਹੜੀ ਆਪਾਂ ਨੂੰ ਇੰਡੀਆ ਪੰਸਾਰੀ ਦੀ ਹੱਟੀ ਤੋਂ ਮਿਲਦੀ ਹੈ ਨਾ, ਤੇ ਉਹ ਹੁੰਦੀ ਪੱਕੀ ਸੁਕਾਈ ਵੀ ਹੁੰਦੀ ਹੈ ਤੇ ਕੱਚੀ ਅੰਜੀਰ ਹੈ।
ਕੱਚੀ ਹੈ ਜੀ।
ਆ ਦੇਖੋ, ਇਹਨੂੰ ਇਟਲੀ ਵਿੱਚ ਕਹਿ ਦਿੰਦੇ ਆ ਫੀਕੀ। ਤੇ ਇੱਧਰ ਝੂਲੇ ਝਾਲੇ ਗੁਰਪ੍ਰੀਤ ਨਾਲ ਦੀ ਸਹੀ ਤਿਆਰੀ ਕਰ ਰਿਹਾ। ਜਿਹੜੀ ਖੇਤੀਬਾੜੀ ਦੇ ਕੰਮ ਦੀ ਤਿਆਰੀ ਕਰ ਰਿਹਾ ਉਹ ਤਾਂ ਮਿੱਤਰੋ ਕਰ ਹੀ ਰਿਹਾ, ਤੇ ਨਾਲ ਦੀ ਨਾਲ ਨਾ ਆਪਣੇ ਆਪਣੇ ਵਿਆਹੁਤਾ ਜੀਵਨ ਨੂੰ ਅੱਗੇ ਲੈ ਕੇ ਜਾਣ ਦੀ ਪੂਰੀ ਤਿਆਰੀ ਕਰ ਰਿਹਾ। ਦੇਖੋ ਇੱਧਰ ਝੂਲੇ ਝਾਲੇ ਲੈ ਕੇ ਰੱਖ ਰਿਹਾ ਨਾ ਬੱਚਿਆਂ ਵਾਸਤੇ ਵੀ ਪਹਿਲਾਂ ਹੀ ਤਿਆਰੀ ਸ਼ੁਰੂ ਕਰ ਲਈਏ। ਇਹ ਮੁੰਡੇ ਦੀ ਸੋਚ ਬਹੁਤ ਐਡਵਾਂਸ ਸੋਚ ਆ ਮੁੰਡੇ ਦੀ, ਹੈ ਨਾ ਗੁਰਪ੍ਰੀਤ?
ਜਿਵੇਂ ਮਰਜ਼ੀ ਲਾ ਲਓ।
ਇਹ ਹੈਗਾ ਮਿੱਤਰੋ ਗੈਰੇਜ, ਜਿਹਨੂੰ ਆਪਾਂ ਮੋਟਰ ਵੀ ਕਹਿ ਦਿੰਦੇ ਆਪਾਂ, ਮੋਟਰ ਵਾਲਾ ਕੋਠਾ ਕਹਿੰਦਾ ਕਿ ਸਾਡੇ ਹੱਥ ਵਿੱਚ ਹੁੰਦੀ ਸੀ ਮਖਤਿਆਰੀ ਮੋਟਰ ਵਾਲੇ ਜਿੰਦੇ ਦੀ। ਇਹ ਸਾਰੇ ਆਪਣੇ ਜਿਹੜੇ ਮੁੰਡੇ ਆਪਣੇ ਸਭ ਕੁ ਹੁੰਦੀ ਹੋਇਆ ਜਦੋਂ ਹਨਾ ਜਦ 18-20 ਸਾਲ ਦੀ ਉਮਰ ਹੁੰਦੀ ਹੈ ਨਾ, ਉਦੋਂ ਜਿਹੜੇ ਮੋਟਰ ਦੇ ਜਿੰਦੇ ਦੀ ਚਾਬੀ ਹੁੰਦੀ ਉਹ ਸਾਡੇ ਕੋਲੇ ਹੁੰਦੀ ਸੀਗੀ।
ਹਾਂਜੀ।
ਤੇ ਆਹ ਉਹ ਸਿਸਟਮ ਹੈ, ਟਰੈਕਟਰ ਖੜੇ ਨੇ ਇੱਥੇ, ਤੇ ਬਾਕੀ ਸਾਰਾ ਜੋ ਜੋ ਵੈਲਡਿੰਗ ਸ਼ੈਲਡਿੰਗ ਜੋ ਵੀ ਸਾਰਾ ਟੁੱਟ ਭੰਨ ਦਾ ਕੰਮ ਕਰਨਾ ਸਾਰਾ ਇੱਥੇ ਹੀ ਕਰਦੇ ਨੇ। ਤੇ ਖਰਗੋਸ਼ ਵੀ ਰੱਖੇ ਹੋਏ ਨੇ ਬਾਈ ਨੇ। ਆਹ ਦੇਖੋ ਇੱਧਰ, ਹਾਂਜੀ ਆਹ ਦੇਖੋ।
ਇਹਨਾਂ ਦਾ ਮਾਸ ਕਹਿੰਦਾ ਬਹੁਤ ਕੂਲਾ ਹੁੰਦਾ ਥੋੜੀ ਟਾਈਮ।
ਤੂੰ ਵੀ ਦੰਦੀ ਤੇ ਪੜਦਾ ਇਹ
ਨਹੀਂ
ਨਹੀਂ ਜੀ, ਉਹਨੇ ਕਿਹੜੇ
ਨਹੀਂ, ਇਹ ਹੱਥ ਨਹੀਂ ਲਾਉਂਦੇ।
ਹੱਥ ਹੀ ਲਾਉਂਦੇ ਨਾ,
ਨਾ
ਕੋਈ ਨਹੀਂ ਲਾਉਂਦਾ।
ਨਾ,
ਐਡੀ ਗੱਲ ਹੋ ਗਈ।
ਹਰਮਨ ਲੱਗ ਗਿਆ। ਆਹ ਲਵਾ ਲਓ ਪੂਰਾ ਜਿਹਾ ਹਿੱਸਾ ਸੌ ਲੱਗਦਾ ਮੈਨੂੰ
ਉਹ ਮੇਲ ਹੈ।
ਹੈ।
ਮੇਲ ਆ ਉਹ।
ਹਾਂ ਤੇ ਗੁਰਪ੍ਰੀਤ ਇਹਨਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜਾਨਵਰ ਰੱਖੇ ਤੁਸੀਂ?
ਹੂੰ। ਹਜੇ ਤਾਂ ਕੁਛ ਨਹੀਂ ਲਿਆਂਦਾ ਜੀ, ਹਜੇ ਤਾਂ ਸੈਟਿੰਗ ਹੀ ਕਰ ਰਹੇ ਆ।
ਠੀਕ ਹੈ।
ਇਹਨਾਂ ਦਾ ਵੀ ਹਜੇ ਬਸ ਇੱਕ ਲਿਆਂਦੇ।
ਤੇ ਤੁਹਾਨੂੰ ਇੱਕ ਵਾਰ ਮਿੱਤਰੋ ਇੱਧਰ ਆਪਾਂ ਨਿਗਾਹ ਮਰਵਾ ਦਿੰਦੇ ਜਿਹੜੇ ਖੇਤੀ ਦੇ ਸੰਦ ਖੜੇ ਨੇ ਇੱਧਰ ਵੀ ਕਿਹੜੇ ਕਿਹੜੇ ਵਰਤੇ ਜਾਂਦੇ ਨੇ ਇੱਥੇ। ਤੇ ਬਾਕੀ ਸਾਰਾ ਪਲਾਟ ਇਹ ਦੇਖੋ ਇੱਥੋਂ ਲੱਗੇ ਨਾ, ਇਹ ਉਹ ਪਰਾਂ ਤੱਕ ਬਾਈ ਉਹਨਾਂ ਦਾ ਹੀ ਆ।
ਐਵੇਂ ਲੋਕੀ ਨਾ।
ਤੇ ਬਾਕੀ ਆਪਾਂ ਚੱਲਦੇ ਇਹਨਾਂ ਨੇ ਥੱਲੇ ਬੂਟੇ ਬੱਟ ਲਾਏ ਸਲਾਦੇ ਵਗੈਰਾ ਦੇ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਆਹ ਦੇਖੋ ਇੱਧਰ ਗੁਰਪ੍ਰੀਤ, ਆਹ ਵੀ ਫੀਕੀ ਹੋਇਆ ਨਾ,
ਫੀਗੀ ਹੈ ਜੀ, ਇਹਦੇ ਨਾਲ ਅਨਾਰ ਆ ਬੜਾ।
ਇਹਦਾ ਨਾਂ ਹੈ
ਨਹੀਂ, ਆ ਦੂਈ ਹੈ, ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ ਆ ਰਿਹਾ ਇਹਨੂੰ ਕਿਆ ਕਹਿੰਦੇ ਆ ਇਹ, ਉਹ ਰਾਈਟ, ਕਾਕੀ।
ਕਾਕੀ, ਜਿਹੜੀ ਉਹ ਸੰਤਰੀ ਹੁੰਦੀ ਹੈ ਨਾ।
ਕਾਕੀ ਮੇਲਾ, ਕਾਕੀ ਮੇਲਾ।
ਲੈ ਵੀ ਜਿੰਨਾ ਮਿੱਤਰੋ ਫਰੂਟ ਲੱਗਿਆ ਵਾ ਨਾ, ਮੈਂ ਕਹਿੰਦਾ ਇੱਕ ਟਾਈਮ ਰੋਟੀ ਖਾਣ ਦੀ ਲੋੜ ਨਹੀਂ ਗੁਰਪ੍ਰੀਤ ਸਿੰਘ, ਇਕੱਲਾ ਫਰੂਟ ਕੇ ਸਰ ਸਕਦਾ ਤੇਰਾ ਵਧੀਆ ਐਨ।
ਸਹੀ ਗੱਲ ਹੈ।
ਆਹ ਹੈਗਾ ਮਿੱਤਰੋ ਤਰਿੰਚਾ। ਇਹਨੂੰ ਗੁਰਪ੍ਰੀਤ ਕੀ ਕਹਿੰਦੇ ਤਰਿੰਚੇ ਨੂੰ ਕੀ ਕਹਿੰਦੇ ਆ?
ਮਲਚਰ ਕਹਿੰਦੇ ਆ ਜੀ, ਜਿਹੜਾ ਘਾਹ ਘੂ ਵੱਢਣਾ।
ਮਲਚਰ ਜਿਹੜਾ ਘਾਹ ਵੱਢਣ ਵਾਲਾ ਹੁੰਦਾ ਨਾ, ਆਹ ਥੱਲੇ ਬਲੇਡ ਲੱਗੇ ਥੱਲੇ ਇਹਦਾ ਦੇਖੋ ਇੱਧਰ,
ਹਾਂਜੀ। ਨਹੀਂ, ਇਹ ਦੂਆ ਬਲੇਟਾਂ ਵਾਲਾ ਨਹੀਂ, ਦੂਆ ਸੰਗਲੀਆਂ।
ਰੋਲ ਵਾਲਾ ਸੰਗਲੀ ਵਾਲਾ ਜਿਹੜਾ ਵੱਢਦਾ। ਤੇ ਟਰਾਲੀ ਦਿਖਾਉਂਦਾ ਮਿੱਤਰੋ ਕਿਦਾਂ ਦੀ ਟਰਾਲੀ ਦੇਖੋ, ਜਿਹੜੀਆਂ ਟਰਾਲੀਆਂ ਆਪਣੇ ਨਾ ਰਾਜਸਥਾਨ ਵਗੈਰਾ ਚੱਲਦੀਆਂ, ਇੱਦਾਂ ਟਰਾਲੀਆਂ ਚੱਲਦੀਆਂ ਨਿੱਕੇ ਨਿੱਕੇ ਉੱਥੇ। ਇੱਥੇ ਵੀ ਟਰਾਲੀ ਛੋਟੀ ਚੱਲਦੀ ਹੈ, ਕਿਉਂਕਿ ਨਾ ਟਰਾਂਸਪੋਰਟ ਦਾ ਕੰਮ ਜਿਹੜਾ ਕਰਦੇ ਆ ਇਟਲੀ ਵਿੱਚ, ਉਹ ਵੱਡੇ ਤਾਂ ਉਹਦੇ ਟਰੱਕੇ ਕਰਦੇ ਆ। ਇਹ ਟਰਾਲੀ ਦਾ ਕੰਮ ਸਿਰਫ ਇੰਨਾ ਕੁ ਹੁੰਦਾ ਹੈ ਵੀ ਆਪਣਾ ਖੇਤ ਦੇ ਵਿੱਚ ਸਮਾਨ ਨੂੰ ਆਪਣੇ ਮੈਗਜ਼ੀਨ ਤੱਕ ਲੈ ਕੇ ਆਉਣਾ, ਜਾਂ ਫਿਰ ਕੋਈ ਸਮਾਨ ਨੂੰ ਮੈਗਜ਼ੀਨ ਤੋਂ ਖੇਤ ਤੱਕ ਲੈ ਕੇ ਜਾਣਾ। ਜਿਹੜਾ ਟਰਾਂਸਪੋਰਟ ਦਾ ਮੇਨ ਕੰਮ ਹੈ, ਉਹ ਰੋਡ ਦੇ ਉੱਪਰ ਟਰਾਲੀਆਂ ਨਹੀਂ ਚੜ੍ਹ ਸਕਦੀਆਂ, ਉਹ ਟਰੱਕੇ ਕਰਦੇ। ਇਸ ਕਰਕੇ ਜਿੰਨੀਆਂ ਤੁਹਾਨੂੰ ਟਰਾਲੀਆਂ ਦੇਖਣ ਨੂੰ ਮਿਲਣਗੀਆਂ ਇਟਲੀ ਦੇ ਵਿੱਚ ਨਾ, ਉਹ ਸਾਰੀਆਂ ਛੋਟੀਆਂ ਮਿਲਣਗੀਆਂ, ਸਭ ਨੇ ਆਪਣੇ ਹਿਸਾਬ ਨਾਲ ਬਣਾਈਆਂ ਹੁੰਦੀਆਂ। ਤੇ ਇੱਧਰ ਆ ਗਏ ਨੇ ਹਲ। ਕਿੰਨੇ ਕਿੰਨੇ ਹਲ ਹੈ? 1, 2, 3, 4, 5।
ਉਹ ਪੰਜੇ।
ਪੰਜੇ ਹਲ ਹੈ।
ਉਹ ਦੂਜੇ ਚੌੜੇ ਜਿਹੇ ਆ, ਆਪਣੇ ਵਾਲਿਆਂ ਵਾਂਗ ਨਹੀਂ।
ਆਪਣੇ ਪਤਲੇ ਪਤਲੇ ਹੁੰਦੇ ਆ ਨਾ।
ਹੂੰ।
ਠੀਕ ਹੋ ਗਿਆ। ਇੱਧਰ ਖੜਾ ਮੇਰੇ ਤੋਂ ਰੂਟਾਵੀਟਰ। ਤੇ ਬਾਕੀ ਮੈਂ ਤੁਹਾਨੂੰ ਦੱਸ ਦਿੰਦਾ, ਖੇਤੀ ਵੀ ਨਾ ਮਿੱਤਰੋ ਦੋ ਤਿੰਨ ਤਰ੍ਹਾਂ ਦੀ ਹੁੰਦੀ ਆ। ਜਿੱਦਾਂ ਜਿਹੜੇ ਤਾਂ ਕਣਕ ਦੀ ਖੇਤੀ ਕਰਦੇ ਆ, ਮਤਲਬ ਕਣਕ ਲਾਉਂਦੇ ਆ ਜਾਂ ਫਿਰ ਮੱਕੀ ਬੀਜਦੇ ਆ, ਉਹ ਖੁੱਲ੍ਹੇ ਪਲਾਟਾਂ ਦੇ ਵਿੱਚ ਬੀਜੀ ਜਾਂਦੀ ਆ। ਉੱਥੇ ਜਿਹੜੇ ਸੰਦ ਵਰਤੇ ਜਾਂਦੇ ਆ, ਉਹ ਥੋੜ੍ਹੇ ਵੱਡੇ ਵਰਤੇ ਆ, ਕਿਉਂਕਿ ਖੁੱਲ੍ਹੇ ਦੇ ਵਿੱਚ ਬੀਜੀ ਜਾਂਦੀ ਆ। ਤੇ ਜਿਹੜੇ ਮੰਨ ਲਾ ਵੀ ਜਿਵੇਂ ਗੁਰਪ੍ਰੀਤ ਉਹਨਾਂ ਦਾ ਫਾਰਮ ਹੈ, ਉਹਦੇ ਵਿੱਚ ਬੂਟੇ ਲੱਗੇ ਹੋਏ ਨੇ ਤੇ ਸਲਾਦ ਦਾ ਕੰਮ ਕਰਨਾ, ਜਿਹੜਾ ਇੱਦਾਂ ਦੇ ਕੰਮ ਹੈ, ਜਿਹੜੀ ਇੱਦਾਂ ਦੀ ਖੇਤੀ ਹੁੰਦੀ ਆ ਤੇ ਜਿਹੜੀ ਰੋਜ਼ ਮਤਲਬ ਮਾਰਕੀਟ ਦੇ ਵਿੱਚ ਚੀਜ਼ ਨੇ ਵਿਕਣਾ, ਤੇ ਉਹਦੇ ਵਿੱਚ ਜਿਹੜੇ ਸੰਦ ਹੁੰਦੇ ਆ ਛੋਟੇ ਵਰਤੇ ਜਾਂਦਾ ਕਿ ਵੀ ਸੌਖੇ ਤਰੀਕੇ ਦੇ ਵਿੱਚੋਂ, ਕਿਉਂਕਿ ਸੌਖੇ ਤਰੀਕੇ ਦੇ ਵਿੱਚੋਂ ਨਿਕਲ ਜਾਣਾ ਉਹਦੀ ਚੀਜ਼ ਦੇ ਵਿੱਚੋਂ। ਤੇ ਬਾਕੀ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ। ਆਹ ਵੀ ਬੂਟੇ ਲੱਗੇ ਹੋਏ ਲੀਵੇ ਦੇ, ਹਨਾ?
ਹਾਂਜੀ।
ਤੇ ਇੱਥੇ ਤਾਂ ਖੱਦ ਬੰਦੀ ਹੈ ਗੁਰਪ੍ਰੀਤ, ਹਨਾ?
ਹੈਂ?
ਆਹ ਤਾਂ ਖੱਦ ਬੰਦੀ ਹੈ ਨਾ?
ਹਾਂਜੀ।
ਤੇ ਇੱਧਰ ਹੈਗਾ ਮਿੱਤਰੋ ਪਾਣੀ ਦਾ ਸਿਸਟਮ ਸਾਰੇ ਹੀ ਆ। ਦੇਖੋ ਆਹ। ਜ਼ਿਆਦਾਤਰ ਤਾਂ ਨਾ ਇਟਲੀ ਵੀ ਜਿਹੜਾ ਪਾਣੀ ਲੱਗਦਾ ਹੈ, ਉਹ ਕੌਨਸੋਰਸੀਓ ਦਾ ਪਾਣੀ ਲੱਗਦਾ, ਜਿਹੜਾ ਕਮੂਨੇ ਵੱਲ ਦਿੱਤਾ ਜਾਂਦਾ ਨਾ। ਪਰ ਇੱਥੇ ਮੋਟਰਾਂ ਦੋ, ਇੱਕ 10 ਦੀ ਮੋਟਰ ਗਰੁੱਪ ਤੇ ਇੱਕ 3 ਦੀ ਮੋਟਰ, ਹਨਾ?
ਹਾਂਜੀ।
ਦੋ ਮੋਟਰਾਂ ਲੱਗੀਆਂ ਹੋਈਆਂ ਨੇ ਤੇ ਖਾਲਾ ਸਿਸਟਮ ਕੋਈ ਵੀ ਹੈ ਨਹੀਂ, ਤੇ ਸਾਰੀਆਂ ਪਾਈਪਾਂ ਦੱਬੀਆਂ ਹੋਈਆਂ ਨੇ ਤੇ ਸਾਰਾ ਪਾਣੀ ਫਿਰ ਲੱਗਦਾ ਫੁਆਰਿਆਂ ਦੇ ਨਾਲ। ਮੈਂ ਤੁਹਾਨੂੰ ਫੁਆਰੇ ਵੀ ਦਿਖਾਉਂਦਾ ਕਿਹੜੇ ਫੁਆਰਿਆਂ 'ਚ ਪਾਣੀ ਲੱਗਦਾ। ਗੁਰਪ੍ਰੀਤ, ਆਹ ਕਿਹੜੇ ਬੂਟੇ ਦੱਸ ਪਹਿਲਾਂ ਮੈਨੂੰ।
ਆਲੂਆਂ ਦੇ ਹੀ ਹੈ।
ਇਹ ਆਲੂ ਵਾਲੇ ਬੂਟੇ ਆ।
ਇਹ ਜਦ ਆਪਾਂ ਪਾਲੀਆਂ ਪੱਟ ਰਹੇ ਤੇ ਹਜੇ ਦੋ ਕੁ ਖਾਲੀ ਹੋਈਆਂ ਤੀਆਂ, ਅਸੀਂ ਚਾਰ ਪੰਜ ਚ ਲਾ ਕੇ ਦੇਖ ਲਏ ਤੇ ਹਜੇ ਤਿਆਰੀ ਉਹ ਕਰ ਰਹੇ ਤੇ ਫਿਰ ਆਹੀ ਤਾਂ ਹੀ ਆਹ ਪਾਲੀਆਂ ਰਹਿ ਗਈਆਂ ਹੁਣ।
ਹਾਂ, ਉਦੋਂ ਲੱਗੇ ਸੀ। ਹਾਂ ਹਾਂ, ਆਹ ਦੇਖੋ, ਇਹਦੇ ਲੱਗਦਾ ਮਿੱਤਰੋ ਪਾਣੀ, ਇੱਥੇ ਨੂੰ ਪਾਣੀ ਨਿਕਲਦਾ ਤੇ ਜਿਹੜੀ ਆਹ ਵਾਲੀ ਚਿੜੀ ਹੈ ਨਾ, ਇਹ ਜਾ ਕੇ ਪਾਣੀ ਕਹਿੰਦਾ ਵੱਜਦੀ ਹੈ ਤੇ ਪਾਣੀ ਪ੍ਰੈਸ਼ਰ ਫਿਰ ਦੁਬਾਰਾ, ਕਿਉਂ ਇੱਥੇ ਆਹ ਚੀਜ਼ ਬਣੀ ਹੋਈ ਨਾ, ਇੱਥੇ ਪਾਣੀ ਵੱਜ ਕੇ ਇਹਦੇ ਨਾਲ ਵੱਜਦਾ ਤੇ ਫਿਰ ਪਿੱਛੇ ਆ ਜਾਂਦੀ ਮੁੜ ਕੇ, ਫਿਰ ਇੱਦਾਂ ਵੱਜੀ ਜਾਂਦੀ ਹੈ। ਤੇ ਇਹਨੂੰ ਪਾਣੀ ਬਾਹਰ ਲਗਾਤਾਰ ਰਿਪੀਟ ਚੱਲਦਾ ਰਹਿੰਦਾ ਤੇ ਇਹਨੇ ਆਪਣਾ ਟਿਕ ਟਿਕ ਕਰੀ ਜਾਣਾ ਤੇ ਪਾਣੀ ਇਹਦਾ ਘੁੰਮ ਕੇ ਸਾਰੇ ਆਲੇ ਦੁਆਲੇ ਜਿੰਨਾ ਕਿ ਇਹਦਾ ਏਰੀਆ ਕਵਰ ਕਰਨਾ ਉਹ ਤੱਕ ਇਹਨੇ ਪਾਣੀ ਦੇ ਦੇਣਾ। ਤੇ ਉਸ ਤੋਂ ਅੱਗੇ ਦੇਖ ਕੇ ਲਾਇਆ ਜਾਂਦਾ, ਦੂਜੀ ਲਾਈਨ ਵਿਛਾਈ ਜਾਂਦੀ ਹੈ ਵੀ ਦੋਨਾਂ ਦਾ ਪਾਣੀ ਐ ਮਿਕਸ ਹੋ ਕੇ ਆਵੇ। ਤੇ ਇਹ ਪਾਣੀ ਦੀ ਇੱਕ ਹੋਰ ਗੱਲ ਹੈਗੀ ਆ ਵੀ ਪਾਣੀ ਜਦੋਂ ਹਵਾ ਖੜੀ ਹੁੰਦੀ ਹੈ ਨਾ, ਉਦੋਂ ਹੀ ਲੱਗਦਾ, ਵੀ ਹਵਾ ਚੱਲਦੀ ਵਿੱਚ ਜੇ ਹਵਾ ਦਾ ਵਹਾਅ ਇੱਧਰ ਨੂੰ ਹੈ ਤਾਂ ਇੱਧਰ ਆਪਾਂ ਸੁੱਕਾ ਰਹਿ ਜਾਂਦਾ। ਇਸ ਕਰਕੇ ਦੇਖਣਾ ਪੈਂਦਾ ਵੀ ਜਦੋਂ ਹਵਾ ਖੜ੍ਹਦੀ ਹੈ ਨਾ, ਉਦੋਂ ਪਾਣੀ ਲੱਗਦਾ। ਤੇ ਇੱਧਰ ਲੱਗੇ ਹੋਏ ਨੇ ਗੁਰਪ੍ਰੀਤ ਬੂਟੇ ਨਿੰਬੂਆਂ ਦੇ, ਹਨਾ?
ਹਾਂਜੀ, ਇਹ ਬੜੇ ਆ, ਇੱਧਰ ਆ ਛੋਟੇ ਵਾਲੇ।
ਇੱਧਰ ਨਿੰਬੂ ਵਾਲੇ ਆ। ਤੇ ਆ ਜਾਂਦੀ ਥੱਲੇ ਮੇਰੇ ਤੋਂ ਦਿਸ਼ੇਜ਼ਾ, ਦਿਸ਼ੇਜ਼ਾ ਕਹਿ ਦਿੰਦੇ ਆ ਧਰਾਈ ਨੂੰ। ਤੇ ਆਪਾਂ ਥੱਲੇ ਜਾ ਕੇ ਇੱਕ ਪਲਾਟ ਥੱਲੇ ਵੀ ਆ, ਉੱਧਰ ਨਿਗਾਹ ਮਰਾਉਂਦੇ ਆਪਾਂ। ਤੇ ਆਓ ਚੱਲੀਏ ਹੁਣ।
ਗੁਰਪ੍ਰੀਤ, ਆਹ ਕਾਹਦੇ ਬੂਟੇ ਲੱਗੇ ਹੋਏ?
ਇਹ ਲਈ ਹੈ ਜੀ ਜ਼ੁਕੀਨੀ ਹੈ ਥੋੜ੍ਹੀਆਂ ਜਿਹੀਆਂ।
ਰਾਮਤੁਰੀਆਂ।
ਹਾਂਜੀ, ਇਹ ਆਪ ਇੱਕ ਬੂਟੇ ਕਰੇ ਤੇ ਤਿਆਰ।
ਅੱਛਾ, ਬੀਜ ਲੈ ਕੇ ਆਪੇ ਤਿਆਰ ਕੀਤੇ ਕਰੇ।
ਹਾਂਜੀ, ਅਤੇ ਬਾਕੀ ਬੀਜ ਆ ਰਹੇ ਹੌਲੀ ਹੌਲੀ, ਬੂਟੇ ਤਿਆਰ ਕਰਨੇ ਨੂੰ ਦੇ ਵੇ ਆ, ਅਤੇ ਜਦ ਉਸ ਕਾਰੀਗਰ ਕਰਨਗੇ ਆਪਾਂ ਉਹ ਸਿਰੇ ਤੱਕ ਜ਼ੁਕੀਨੀਆਂ ਹੀ ਲਾਉਣੀ।
ਸਾਰੇ ਜਗ੍ਹਾ ਲੱਗਣਗੇ ਇੱਧਰ।
ਹਾਂਜੀ, ਅਤੇ ਆਹ ਇੱਧਰ ਕੌੜੀਆਂ ਮਿਰਚਾਂ ਜ਼ੁਕੀਨੀਆਂ ਅਤੇ ਪਰਲੀ ਸਾਈਡ
ਕੌੜੀ ਮਿਰਚਾਂ ਕਿਹੜੀਆਂ? ਹਰੀਆਂ ਮਿਰਚਾਂ?
ਹਰੀਆਂ ਮਿਰਚਾਂ।
ਉਹ ਤੇਰਾ ਭਲਾ ਇਹਦਾ ਕਹਿਣਾ ਜੀ ਹੈ। ਤੇ ਬਾਕੀ ਮਿੱਤਰੋ, ਮੈਂ ਤੁਹਾਨੂੰ ਦਿਖਾਉਣਾ ਪਾਣੀ ਜਿਹੜਾ ਲੱਗਣ ਦਾ ਸਿਸਟਮ ਹੈ ਨਾ, ਉਹ ਕਿੱਦਾਂ ਦਾ ਹੈ। ਤੇ ਇੱਕ ਤਾਂ ਪਾਣੀ ਲੱਗਦਾ ਤੁਹਾਨੂੰ ਦਿਖਾਇਆ ਉੱਤੇ ਆਪਾਂ, ਜਿਹੜਾ ਲੱਗਦਾ ਜੇਤੀਆਂ ਦਾ ਵੀ ਉਹਦੇ ਨਾਲ ਲੱਗਦਾ ਹੈ, ਰਗਾ ਤੋਰੇਗਾ ਲੱਗਦਾ ਨਾ। ਇੱਕ ਪਾਣੀ ਆਹ ਲੱਗਦਾ, ਇਹਨੂੰ ਕਹਿੰਦੇ ਆ ਮਨੀ ਕੀਤਾ ਕਹਿੰਦੇ ਨਾ। ਦੇਖੋ ਇੱਧਰ, ਆਹ ਇਹ ਮਨੀ ਕੀਤਾ, ਇਹ ਵੀ ਦੱਬਿਆ ਹੋਇਆ। ਜਿੱਥੇ ਇੱਥੇ ਬੂਟਾ ਨਾ, ਇਹ ਜੜ ਦੇ ਵਿੱਚ ਗਲੀ ਕੱਢੀ ਵੀ ਹੋਊਗੀ ਤੇ ਇਹਦੇ ਪਾਣੀ ਨੇ ਕੰਟੀਨਿਊ ਬੂੰਦ ਬੂੰਦ ਗਿਰੀ ਜਾਣੀ ਆ ਤਾਂ ਕਿ ਸਿੱਲ ਰਹੇ। ਤੇ ਪਲਾਸਟਿਕ ਉੱਤੇ ਪਾਈ ਜਾਂਦੀ ਆ, ਇਹ ਤਾਂ ਪਾਈ ਜਾਂਦੀ ਵੀ ਘਾਹ ਨਾ ਹੋਵੇ, ਕਿਉਂ ਜੇ ਨਾ ਇਹ ਪਲਾਸਟਿਕ ਨਾ ਪਾਈ ਜਾਵੇ ਤੇ ਇਕੱਲਾ ਹੋਵੇ, ਇੱਦਾਂ ਬੂਟਾ ਹੋਵੇ ਨਾ, ਫਿਰ ਘਾਹ ਬਹੁਤ ਜ਼ਿਆਦਾ ਹੋ ਜਾਂਦਾ ਪਾਣੀ ਦੇ, ਕਿਉਂ ਪਾਣੀ ਲੱਗਣ ਦੇ ਨਾਲ ਨਾ ਫਿਰ ਉਹ ਵੱਢਦੇ ਆ ਕਿ ਬੂਟੇ ਨਾਜ਼ੁਕ ਹੁੰਦੇ ਆ, ਇਹ ਟੁੱਟ ਵੀ ਸਕਦੇ। ਇਸ ਕਰਕੇ ਪਲਾਸਟਿਕ ਪਾਈ ਜਾਂਦੀ ਆ। ਇੱਕ ਤਾਂ ਗਰਮੈਸ਼ ਰਹਿੰਦੀ ਇਹਨਾਂ ਨੂੰ, ਮਤਲਬ ਛੇਤੀ ਗਰੋ ਕਰਦੇ ਆ, ਤੇ ਇੱਕ ਜਿਹੜਾ ਘਾਹ ਹੈ ਉਹ ਨਹੀਂ ਹੁੰਦਾ। ਇਹਦਾ ਕਾਰਨ ਹੈ ਪਲਾਸਟਿਕ ਪਾਉਣ ਦਾ ਇਹਦੇ ਉੱਤੇ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ ਹੇਠਲੇ ਪਲਾਟ ਦੇ ਵਿੱਚ। ਆਹ ਦੇਖੋ ਮਿੱਤਰੋ, ਕਿੰਨੀ ਘੈਂਟ ਗੱਲਬਾਤ ਹੈ। ਗਰਮੀਆਂ ਦੇ ਵਿੱਚ ਤਾਂ ਨਜ਼ਾਰਾ ਹੀ ਬਹੁਤ ਆਉਣਾ ਗੁਰਪ੍ਰੀਤ, ਹੈ ਨਾ?
ਉਰੇ ਠੰਡੇ ਬਹੁਤ ਹੁੰਦੀ ਹੈ।
ਸਹੀ ਗੱਲ ਹੈ।
ਆਹ ਦੇਖੋ ਹੁਣੇ ਦੇਖ ਲਓ ਉੱਪਰ ਕਿੰਨੀ ਗਰਮੀ ਦੀ।
ਕਿੰਨਾ ਫਰਕ ਪੈ ਗਿਆ ਉੱਥੇ ਨਾ, ਟੈਂਪਰੇਚਰ ਦਾ ਬਹੁਤ ਫਰਕ ਪੈ ਗਿਆ।
ਹੂੰ।
ਇੱਥੇ ਤੂੰ ਗੁਰਪ੍ਰੀਤ ਪੰਜਾਬ ਵਾਲੀ ਫੀਲ ਵੀ ਲੈ ਸਕਦਾ, ਰੋਟੀ ਘਰੋਂ ਮੰਗਾ ਕੇ ਇੱਥੇ ਬੈਠ ਕੇ ਖਾ ਸਕਦਾ ਵਧੀਆ ਐਨ।
ਠੀਕ ਹੈ।
ਹੈ।
ਹਾਂਜੀ, ਲਾਉਂਦੇ ਉਰੇ ਟੇਬਲ।
ਟੇਬਲ ਤੇ ਲਾਉਣਾ ਹੱਦ ਕਰਤੀ। ਇੱਕ ਪਲਾਟ ਆ ਹੇਠਾਂ ਵਾਲਾ ਗੁਰਪ੍ਰੀਤ ਇੱਧਰ ਹੈ।
ਹਾਂਜੀ।
ਤੇ ਆਹ ਕਾਹਦੇ ਬੂਟੇ ਲੱਗੇ ਹੋਏ ਨੇ ਆਹ ਵਾਲੇ?
ਇਹ ਜੀ ਮੰਦਰ ਹੀ ਨਹੀਂ, ਇੱਧਰ ਨੂੰ ਸਿਰੇ ਤੱਕ, ਇੱਧਰ ਨੂੰ ਸਿਰੇ ਤੱਕ ਮੰਦਰ।
ਮੰਦ ਨਹੀਂ ਲਾਤੀ। ਤੇ
ਇਹ ਪਹਿਲਾਂ ਸਲਾਦ ਪਹਿਲਾਂ ਲਾਇਆ ਤਾ ਜੀ, ਹੁਣ ਆਹ ਉਰੇ ਤੱਕ ਹੱਦ ਰੱਖ ਲਾਂਗੇ ਵੀ ਪਹਿਲਾਂ ਇੱਧਰ ਨੂੰ ਹੁਣ ਵੀ ਨਾਲੇ ਪਤਾ ਲੱਗਦਾ ਰਹੂ ਵੀ ਉੱਥੇ ਤੱਕ ਹੀ ਲਾਉਣਾ ਹੈ ਨਾ।
ਠੀਕ ਹੈ। ਹਾਂ ਹਾਂ ਹਾਂ, ਮਤਲਬ ਹੱਦਬੰਦੀ ਹੋ ਗਈ ਲਿਖੇ ਦੀ।
ਇਹ ਹੁਣ ਆਇਆ ਵਾ ਤਾਂ, ਹਾਂ, ਬਾਹਰ ਆਇਆ ਵਾ ਤਾਂ, ਨਹੀਂ ਤਾਂ ਇੱਧਰ ਨੂੰ ਆਈ ਜਾਂਦਾ ਹੁਣ ਤੁਹਾਨੂੰ ਪਟ ਆਪਣੇ।
ਜੱਟਾਂ ਦੀ ਆਦਤ ਦਾ ਪਤਾ ਹੀ ਆ ਵੀ ਹਾਂ, ਖੁਰਚੀ ਜਾਣੀ ਹੈ, ਖਾਲ ਦੀ ਖੁਰਚੀ ਜਾਣੀ ਹੈ ਬੱਟ ਜੀ।
ਉਹੀ ਤਾਂ ਹੈ। ਬਾ ਖੁਰਚੀ ਜਾਣੀ, ਖੁਰਚੀ ਜਾਣੀ ਉੱਥੇ ਤੱਕ ਦੀ, ਖੁਰਚਦੇ ਖੁਰਚਦੇ ਉਰੇ ਆ ਗਏ ਇੱਕ ਵਾਰ।
ਹਾਂ, ਆਹ ਬੂਟੇ ਕਾਹਦੇ, ਸਲਾਦਾ ਕਾਹਦਾ ਇਹ?
ਇਹ ਲਤੂਗਾ ਜੀ।
ਲਤੂਗਾ ਮਿੱਤਰੋ, ਜਿਹੜਾ ਆਪਾਂ ਦੁਕਾਨ ਤੇ ਨਹੀਂ ਵਰਤਦੇ ਆਪਣੀ ਤੇ, ਜਦੋਂ ਕਿਹੜਾ ਕਬਾਬ 'ਚ ਕੱਟ ਕੱਟ ਪਾਈਦਾ, ਉਹ ਲਤੂਗਾ ਇਹ। ਠੀਕ ਹੈ ਗੁਰਪ੍ਰੀਤ ਸਿੰਘ ਜੀ, ਬੜਾ ਚੰਗਾ ਲੱਗਿਆ।
ਓਕੇ।
ਕਾਫੀ ਕੰਮ ਖਿੱਚਿਆ ਸੀ ਨਾ, ਕਿੰਨੇ ਕੁ ਮਹੀਨੇ ਲੱਗਿਆ?
ਹਾਂਜੀ, 3 ਕੁ ਮਹੀਨੇ ਹੋ ਗਏ ਜੀ।
3 ਕੁ ਮਹੀਨੇ ਕਾਫੀ ਕੰਮ ਖਿੱਚਿਆ।
ਹਾਂਜੀ।
ਕਾਫੀ ਪਹਿਲਾਂ ਬੜਾ ਸਾਰਾ ਜੰਗਲ ਸੀਗਾ, ਸਾਰਾ ਵੱਢ ਟੁੱਕ ਕੇ ਵਧੀਆ ਕਰਤਾ ਨਾ।
ਹਾਂਜੀ, ਸਾਰੇ ਜੰਗਲ ਹਾਂਜੀ, ਦਰਖਤ ਬਹੁਤ।
ਸਹੀ ਸਹੀ ਘੈਂਟ ਲੱਗਿਆ। ਤੇ ਬਾਕੀ ਮਿੱਤਰੋ, ਉਮੀਦ ਕਰਦਾ ਤੁਹਾਨੂੰ ਵੀ ਆਪਣਾ ਜਿਹੜਾ ਵਲੌਗ, ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਆਪਾਂ ਕੋਸ਼ਿਸ਼ ਕੀਤੀ ਵਿੱਚ ਕੁਝ ਇਨਫੋਰਮੇਸ਼ਨ ਦੇਣ ਦੀ, ਜਿਹੜੇ ਆਪਣੇ ਕਿਸੇ ਵੀਰ ਭੈਣ ਨੇ ਆਪਣਾ ਕੰਮ ਕਾਰ ਸਟਾਰਟ ਕਰਨਾ ਹੋਵੇ ਖੇਤੀਬਾੜੀ ਦਾ, ਤੇ ਉਹਦੇ ਬਾਰੇ ਜਿੱਦਾਂ ਮੈਂ ਬਾਈ ਨੇ ਦੱਸੀ ਪਹਿਲਾਂ ਆਪਾਂ ਗੱਲ ਕੀਤੀ ਹੋਈ ਹੈ ਵੀ ਸਭ ਤੋਂ ਪਹਿਲਾਂ ਜਗ੍ਹਾ ਦੇਖਣੀ ਪੈਂਦੀ ਹੈ, ਉਸ ਤੋਂ ਬਾਅਦ ਆਪਣੇ ਇੱਕ ਦੀਤਾ ਬਣਾਉਣਾ ਪੈਂਦਾ ਹੈ ਕਮਰਸ਼ੀਅਲ ਇਸ ਤਰ੍ਹਾਂ ਗੱਲ ਕਰਨ ਤੋਂ ਬਾਅਦ, ਪਰਤੀਤੇ ਬਣਨ ਤੋਂ ਬਾਅਦ ਫਿਰ ਇਸ ਤੋਂ ਬਾਅਦ ਸਾਰੀ ਕਾਰਵਾਈ ਅੱਗੇ ਸਟਾਰਟ ਹੋ ਜਾਂਦੀ ਆ। ਤੇ ਸਾਰਾ ਸੇਮ ਸਿਸਟਮ ਹੈ, ਕੋਈ ਮਰਜ਼ੀ ਇਟਲੀ ਵਿੱਚ ਕੰਮ ਕਾਰ ਸਟਾਰਟ ਕਰਨਾ ਹੋਵੇ। ਤੇ ਖੇਤੀਬਾੜੀ ਕੰਮ ਵਾਸਤੇ ਕੋਪਰੇਟਿਵਾ ਦੇ ਵਿੱਚ ਜਾ ਕੇ ਆਪਣਾ ਉੱਥੇ domanda ਕਰਨਾ ਪਏ, ਜਿੱਥੇ ਆਪਾਂ ਜਾ ਕੇ ਆਪਣਾ ਸਮਾਨ ਵੇਚਣਾ ਹੈ। ਇਹ ਜਦੋਂ ਬੰਦਾ ਕਹਿੰਦਾ ਵੀ ਰਾਹ ਦੇ ਵਿੱਚ ਪੈਂਦਾ, ਹੌਲੀ ਹੌਲੀ ਬੰਦੇ ਨੂੰ ਆਪਣੇ ਆਪ ਨੌਲੇਜ ਆਈ ਜਾਂਦੀ ਹੁੰਦੀ ਆ। ਕਿਉਂਕਿ ਸਟਾਰਟਅਪ ਕਰਨ ਵਾਸਤੇ ਇਹ ਬੈਟਰ ਆਪਸ਼ਨ ਹੈ ਵੀ ਤੁਸੀਂ ਆਪਣਾ ditta ਖੁਲ੍ਹਾ ਕੇ commercialista ਨਾਲ ਕਿਸੇ ਵਧੀਆ ਨਾਲ ਗੱਲ ਕਰਕੇ ditta ਖੁਲ੍ਹਾ ਕੇ ਜ਼ਮੀਨ ਦੇਖੋ ਪਹਿਲਾਂ, ਤੇ ਉਸ ਤੋਂ ਬਾਅਦ ਆਪਣਾ ਉੱਥੇ ਕੰਮ ਕਾਰ ਕਰਨਾ ਸਟਾਰਟ ਕਰ ਦਿਓ। ਤੇ ਜਦੋਂ ਬੰਦਾ ਕੰਮ ਕਰਦਾ ਹੈ, ਬਾਬਾ ਤਰੱਕੀ ਆ ਬਖਸ਼ਦੇ ਚਲੇ ਜਾਂਦਾ। ਤੇ ਬਾਕੀ ਹੁਣ ਤੁਹਾਤੋਂ ਛੁੱਟੀ ਲੈਂਦੇ ਮਿੱਤਰੋ, ਸਤਿ ਸ਼੍ਰੀ ਅਕਾਲ ਬੁਲਾਉਂਦਾ ਸਾਰਿਆਂ ਨੂੰ। ਤੇ ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।